ਨਾ ਤੈਨੂੰ ਪਤਾ ਹੈ ਉਹ ਬੰਦਾ ਦੁਨੀਆ 'ਚ ਨਹੀਂ ਹੈਗਾ ਜਿਹਦਾ ਤੂੰ ਕਹਿਣਾ ਐਡਾ ਰਿਕਾਰਡ ਨਹੀਂ ਸੀਗਾ, ਇਹਦੇ ਵਰਗਾ ਡੌਲਾ ਨਹੀਂ ਸੀਗਾ, ਉਹਦੇ ਵਰਗਾ ਡੌਲਾ ਨਹੀਂ ਸੀਗਾ। ਤੂੰ ਬਥੇਰੀ ਵਾਰ ਉਹ ਤੋਂ ਸਮਾਨ ਲੈ ਲੈ ਲਾਇਆ, ਸਮਝ ਗਿਆ? ਆ ਜਿਹਦਾ ਤੂੰ ਨਾਮ ਲੈਣਾ ਨਾ, ਟੀਕੇ ਠੋਕੀ ਜਾਂਦਾ ਲੁਧਿਆਣੇ, ਲੁਧਿਆਣੇ, ਲੁਧਿਆਣੇ ਵਾਲੇ ਦੇ ਵੀ ਟੀਕੇ ਤੂੰ ਤੋਂ ਮੰਗਵਾ ਕੇ ਲਾਏ ਨੇ। ਥੋੜਾ ਜਿਹਾ ਦਾਇਰੇ ਵਿੱਚ ਰਹੀਦਾ ਹੁੰਦਾ ਨਹੀਂ, ਅੰਮ੍ਰਿਤਸਰ ਬਹੁਤ ਜਲਦੀ ਯਾਦ ਆ ਜਾਂਦਾ ਹੁੰਦਾ। ਤੂੰ ਕਿਹੜੇ ਪਾਸੇ ਗੱਲ ਲੈ ਗਿਆ? ਤੈਨੂੰ ਵਧੀਆ ਤਰੀਕੇ ਨਾਲ ਉਹਨੇ ਪੁੱਛਿਆ ਵੀ ਸਤਨਾਮ ਦਾ ਡੌਲਾ ਸਭ ਤੋਂ ਵੱਡਾ ਡੌਲਾ। ਤੂੰ ਕਿਹੜੇ ਚੱਕਰਾਂ 'ਚ ਫਿਰਦਾ ਯਾਰ? ਕਿਹਨੂੰ ਨਹੀਂ ਪਤਾ ਤੂੰ ਸਮਾਨ ਲਾਉਣਾ ਹੈ? ਹੈਂ? ਕੋਈ ਬੱਚੇ ਆ ਅਸੀਂ? ਸਤਨਾਮ ਤੋਂ 36 ਵਾਰ ਲੈ ਕੇ ਤੂੰ ਸਮਾਨ ਲਾਇਆ, ਸਾਲਾ 1 ਰੁਪਈਆ ਨਹੀਂ ਦਿੱਤਾ ਉਹਦਾ ਅੱਜ ਤੱਕ ਤੇ। ਕੀ ਗੱਲਾਂ ਮਾਰੀ ਜਾਂਦਾ ਤੂੰ ਯਾਰ? ਹੁਣ ਤੇਰਾ ਨਾਮ ਨਹੀਂ ਨਾ ਲਿਆ ਮੈਂ, ਤੇਰਾ ਨਾਮ ਲੈ ਸਕਦਾ ਮੈਂ, ਤੈਨੂੰ ਸਮਝਾ ਵੀ ਅੱਛੇ ਤਰੀਕੇ ਨਾਲ ਸਕਦਾ। ਸਾਲਿਆ ਰਿਕਾਰਡ ਨਹੀਂ ਸੀਗੇ, ਹੋਰ ਕੀ ਸੀਗੇ ਉਹ? ਤੇਰੇ ਮਰੇ ਤੋਂ ਕੁੱਤੀ ਨੇ ਨਹੀਂ ਆਉਣਾ ਕਿਸੇ ਨੇ। ਤੂੰ ਇਕੱਠ ਦੇਖਦਾ ਜੱਟ ਪਿੱਛੇ ਕਿੰਨਾ ਸੀਗਾ। ਡੌਲੇ, ਡੌਲਾ, ਡੌਲਾ। ਕੁੜੀ ਚੋਦ ਦਾ ਸੱਜ ਤਾਂ ਬੋਲੇ ਬੋਲੇ, ਸਾਜ਼ ਨਹੀਂ ਬੋਲੇ ਜਿਹਦੇ ਵਿੱਚ 360 ਸੀਗਾ, ਹੈਂ? ਤੂੰ ਮੇਰੇ ਨਾਲ ਹੀ ਗੱਲ ਕਰ ਲਈਂ, ਤੈਨੂੰ ਦੱਸ ਦੂੰਗਾ ਕੀ ਰਿਕਾਰਡ ਸੀਗੇ ਉਹਦੇ। ਸਾਲੇ ਜੱਬਲ ਪੁੱਤ ਨਾ ਜੰਮੀ ਜਾਂਦੀ ਧੀ ਕਾਣੀ ਚੰਗੀ।